ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੀ ਹੈ ਦਹੀਂ ਵਾਲੀ ਸਬਜ਼ੀ ਮਿਰਚਾਂ ਦੀ। ਬਹੁਤ ਵਧੀਆ ਬਣਾਵਾਂਗੇ ਕਰਾਰੀ। ਤੇ ਹੁਣ ਆਪਾਂ ਮਿਰਚਾਂ ਚੀਰਾਂਗੇ, ਧੋ ਕੇ ਰੱਖੀਆਂ ਹੋਈਆਂ ਮਿਰਚਾਂ ਧੋ ਕੇ ਆਪਾਂ ਪੌਣੇ ਚ ਸੁਕਾ ਲਈਆਂ। ਇਸ ਤਰ੍ਹਾਂ ਚੀਰ ਲਾਂਗੇ, ਵੱਡੀਆਂ ਵੱਡੀਆਂ ਫਾੜੀਆਂ ਕਰ ਲਾਂਗੇ। ਸਾਰੀਆਂ ਮਿਰਚਾਂ ਆਪਾਂ ਇਸੇ ਤਰ੍ਹਾਂ ਚੀਰ ਲਾਂਗੇ। ਲਓ, ਆਪਾਂ ਸਾਰੀਆਂ ਮਿਰਚਾਂ ਚੀਰ ਲਈਆਂ, ਅੱਧ ਕੁ ਪਾ ਮਿਰਚਾਂ ਸੀਗੀਆਂ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ। ਹੁਣ ਜੀਰਾ ਤੇ ਰਾਈ ਤੇ ਹਿੰਗ ਪਾਵਾਂਗੇ। ਹੁਣ ਆਪਾਂ ਲਸਣ ਪਾਵਾਂਗੇ। ਹੁਣ ਆਪਾਂ ਮਿਰਚਾਂ ਪਾਵਾਂਗੇ। ਹੁਣ ਆਪਾਂ ਲੂਣ, ਮਿਰਚ, ਹਲਦੀ ਪਾਵਾਂਗੇ ਜਿੰਨਾ ਕੁ ਲੋੜ ਹੈ।
ਗਰਮ ਮਸਾਲਾ ਪਾਵਾਂਗੇ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਢੱਕ ਦਿਆਂਗੇ ਉੱਤੋਂ। ਲਓ, ਆਪਾਂ ਥੋੜੀ ਦੇਗੀ ਮਿਰਚ ਪਾਉਣੀ ਸੀ, ਇਹ ਪਾਵਾਂਗੇ। ਇਹ ਨਾਲ ਰੰਗ ਸੋਹਣਾ ਹੋ ਜਾਂਦਾ ਹੈ। ਆਪਾਂ ਦਹੀਂ ਪਾਵਾਂਗੇ। ਉੱਤੋਂ ਥੋੜੀ ਢਕਾਂਗੇ। ਸਬਜ਼ੀ ਆਪਣੀ ਬਣ ਗਈ ਹੈ, ਹੁਣ ਆਪਾਂ ਲਾਵਾਂਗੇ। ਆ ਥੋੜੀ ਜਿਹੀ ਪਾਸੇ ਪਾਸੇ ਨਾਲ ਲੱਗ ਗਈ ਹੈ, ਕਾਲੀ ਹੋ ਗਈ ਥੋੜੀ ਜਿਹੀ, ਇਹ ਲਾਵਾਂਗੇ ਆਪਾਂ। ਇਹਨੂੰ ਆਪਾਂ ਛੋਟੀ ਕੜਾਹੀ 'ਚ ਪਾ ਲਾਂਗੇ। ਜਿਵੇਂ ਅਚਾਰ ਦੀਆਂ ਮਿਰਚਾਂ ਹੁੰਦੀਆਂ, ਇਸ ਤਰ੍ਹਾਂ ਬਣ ਗਈ ਸਬਜ਼ੀ, ਬਹੁਤ ਵਧੀਆ ਬਣੀ ਹੈ। ਦੇਖੋ ਕਿੱਡੀ ਵਧੀਆ ਬਣੀ ਹੈ ਸਬਜ਼ੀ, ਜਿਵੇਂ ਅਚਾਰ ਹੁੰਦਾ ਇਸ ਤਰ੍ਹਾਂ ਬਣੀ, ਨਾ ਖਰਾਬ ਹੋਵੇ ਇਹ ਕਈ ਦਿਨ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।